ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। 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 ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਭਗਤ ਜੋਗ ਕੋ ਜੈਤਵਾਰ ਹਰ ਜਨਕ ਉਪਾਇਓ। ਸ਼ਬਦ ਗੁਰੂ ਪਰਕਾਸਿਓ ਹਰ ਰਸਨ ਬਸਾਇਓ। ਗੁਰ ਨਾਨਕ ਅੰਗਦ ਅਮਰ ਲਾਗ ਉਤਮ ਪਦ ਪਾਇਓ। ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਚਵਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਬਿਰਾਜਮਾਨ ਸਮੂਹ ਨਾਨਕ ਨਾਮ ਲੇਵਾ ਸਾਧ ਸੰਗਤ ਸ਼ਬਦ ਗੁਰੂ ਦੀ ਗੋਦ ਵਿੱਚ ਬੈਠੇ ਹੋ। ਆਓ ਇਹਨਾਂ ਖੁਸ਼ੀਆਂ ਨੂੰ ਜੱਗ ਜ਼ਾਹਰ ਕਰਦਿਆਂ ਬੁਲੰਦ ਆਵਾਜ਼ ਦੇ ਅੰਦਰ ਮੈਂ ਆਪ ਜੀ ਨੂੰ ਆਈਆਂ ਸੰਗਤਾਂ ਨੂੰ ਪਹਿਲੇ ਪ੍ਰਕਾਸ਼ ਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਉਮੀਦ ਕਰਦਾ ਹਾਂ ਫਤਿਹ ਦੇ ਰੂਪ ਵਿੱਚ ਇਸ ਦਾ ਜਵਾਬ ਤੁਸੀਂ ਦਾਸ ਨੂੰ ਦੇ ਕੇ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਪ੍ਰਾਪਤ ਕਰੋਗੇ। ਅਦਬ ਸਹਿਤ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਮਾਂ ਥੋੜਾ ਹੈ, ਠੀਕ ਹੈ, ਵਿਦਵਾਨ ਆਪਣੇ ਸਮੇਂ ਦੇ ਮੁਤਾਬਕ ਆ ਰਹੇ ਨੇ, ਥੋੜੇ ਸਮੇਂ ਅੰਦਰ ਹੀ ਆਪਾਂ ਸਮਾਪਤੀ ਕਰ ਲੈਣੀ ਹੈ। ਸ਼ਬਦ ਗੁਰੂ ਪ੍ਰਕਾਸ਼ਿਓ ਹਰ ਰਸਨ ਬਸਾਇਓ। ਸ਼ਬਦ ਗੁਰੂ ਦਾ ਪ੍ਰਕਾਸ਼ ਕਿਸ ਤਰ੍ਹਾਂ ਹੋਇਆ? ਹਮੇਸ਼ਾ ਕੀਮਤੀ ਵਸਤੂ ਵਾਸਤੇ ਬਰਤਨ ਵੀ ਕੀਮਤੀ ਹੋਣਾ ਚਾਹੀਦਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਰਸਨਾ ਤੇ ਹਰੀ ਦੇ ਸਿਮਰਨ ਨੂੰ, ਉਸ ਪ੍ਰਮਾਤਮਾ ਨੂੰ ਵਸਾਇਆ, ਜਿੱਥੇ ਪ੍ਰਤੱਖ ਹਰੀ ਦਾ ਰੂਪ ਹਨ।
ਉੱਥੇ ਮੇਰੇ ਸਤਿਗੁਰੂ ਸਾਹਿਬ ਜੀ ਨੇ ਸ਼ਬਦ ਗੁਰੂ ਦਾ ਪ੍ਰਕਾਸ਼ ਕੀਤਾ ਤੇ ਚੌਥੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ ਕਿ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ, ਸਤਿਗੁਰ ਕੀ ਰੀਸੈ ਹੋਰ ਕੱਚ ਪਿੱਚ ਬੋਲਦੇ ਸੇ ਕੂੜਿਆਰ ਕੂੜੇ ਝਾੜ ਪੜੀਐ। ਸਿਰਫ ਆਪਾਂ ਇੱਥੋਂ ਸ਼ੁਰੂਆਤ ਕਰਨੀ ਹੈ। ਜਿੰਨਾ ਕੀਮਤੀ ਖਜ਼ਾਨਾ ਹੋਵੇਗਾ ਓਨਾ ਚੋਰਾਂ ਦਾ ਡਰ ਹੈ। ਜਿੰਨਾ ਕੀਮਤੀ ਦੇਸ਼ ਅਮੀਰ ਹੋਵੇਗਾ ਓਨਾ ਦੇਸ਼ ਨੂੰ ਗਰੀਬ ਦੇਸ਼ ਤੋਂ ਡਰ ਹੋਵੇਗਾ। ਜਿੰਨੀ ਅਮੀਰ ਕੌਮ ਹੋਵੇਗੀ ਓਨਾ ਹੀ ਦੂਜੀਆਂ ਕੌਮਾਂ ਤੋਂ ਡਰ ਹੋਵੇਗਾ। ਤੁਹਾਨੂੰ ਮਾਣ ਹੋਣਾ ਚਾਹੀਦਾ ਹੈ, ਇਤਨੀ ਅਮੀਰ ਕੌਮ ਸਿੱਖ ਕੌਮ ਹੈ। ਤਾਂ ਸਤਿਗੁਰੂ ਸਾਹਿਬ ਜੀ ਨੇ ਜਿਸ ਵਕਤ ਇਸ ਸਮੇਂ ਨੂੰ ਵੇਖਿਆ ਕਿ ਇਸ ਗੁਰਬਾਣੀ ਦੇ ਅੰਦਰ ਬਾਬਾ ਨਾਨਕ ਜੀ ਦੀ ਮੋਹਰ ਲਾ ਕੇ ਕੱਚੀ ਬਾਣੀ ਨੂੰ ਵੀ ਪੈਦਾ ਕਰਨ ਵਾਲੇ ਬਹੁਤ ਜਾਣੇ ਤਿਆਰ ਹੋ ਚੁੱਕੇ ਨੇ। ਸਵੇਰੇ ਵੀ ਦਾਸ ਨੇ ਏਅਰਪੋਰਟ ਤੇ ਬੇਨਤੀ ਕਰਦਿਆਂ ਬੇਨਤੀ ਕੀਤੀ ਸੀ ਕਿ ਤੀਜੇ ਪਾਤਸ਼ਾਹ ਜੀ ਨੇ ਸਿੱਖ ਨੂੰ ਸੁਚੇਤ ਕੀਤਾ ਹੈ ਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸਤਿਗੁਰਾਂ ਨੇ ਇੱਕ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਾਣੀ ਨੂੰ ਇਕੱਤਰ ਕੀਤਾ। ਮੈਂ ਇਹ ਬੇਨਤੀ ਕਰਦਾ ਪਿਆ, ਆਪਣੀ ਸੁਰਤ ਨੂੰ ਆਪਾਂ ਕਿੱਥੋਂ ਸ਼ੁਰੂਆਤ ਕਰਨਾ ਹੈ। 1 ਸਤੰਬਰ 1604 ਦੀ ਰਾਤ ਨੂੰ ਆਪਣੀ ਸੁਰਤ ਨੂੰ ਲੈ ਚੱਲੀਏ। ਸਾਰੀ ਸੰਗਤ ਜਿਹੜੀ ਦੂਰ ਦੁਰਾਡੇ ਤੋਂ ਸਤਿਗੁਰੂ ਸਾਹਿਬ ਜੀ ਨੇ ਸਿੱਖ ਪ੍ਰਚਾਰਕਾਂ ਨੂੰ ਚਿੱਠੀ ਪੱਤਰ ਰਾਹੀਂ ਸੱਦਿਆ ਸੀਗਾ, ਦੇਸ਼ਾਂ ਵਿਦੇਸ਼ਾਂ ਤੋਂ ਤਮਾਮ ਸੰਗਤਾਂ ਰਾਮਸਰ ਦੀ ਧਰਤੀ ਤੇ ਆਈਆਂ। ਉਹਨਾਂ ਸੰਗਤਾਂ ਨੇ ਇਸ ਮਹਾਨ ਖਜ਼ਾਨੇ ਨੂੰ ਵੇਖ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਕੁਝ ਨਾ ਕੁਝ ਪੁੱਛਣਾ ਕੀਤਾ। ਕਿਸੇ ਦਾ ਆਪਣਾ ਸਵਾਲ ਤੇ ਕਿਸੇ ਦਾ ਆਪਣਾ ਸਵਾਲ ਸੀਗਾ। ਮਹਾਰਾਜ, ਇਹ ਪਾਵਨ ਗ੍ਰੰਥ ਕਿਤਨੇ ਕੁ ਮਹਾਨ ਹਨ, ਮਹਾਰਾਜ ਇਹ ਪਾਵਨ ਗ੍ਰੰਥ ਕਿਤਨੇ ਕੁ ਸ਼ਕਤੀਸ਼ਾਲੀ ਹਨ। ਤੇ ਸੂਰਜ ਪ੍ਰਕਾਸ਼ ਦੇ ਕਰਤਾ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, ਗ੍ਰੰਥ ਜਹਾਜ ਸੋ ਭੌਜਲ ਕੋ ਤਰ ਜਾਤ ਸੁਖੇਨ ਜਿਨੀ ਚਿਤ ਲਾਇਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਵੇਖੋ ਆਪਾਂ ਸਤਜੁਗ ਦੀ ਗੱਲ ਕਰਦੇ ਹਾਂ, ਤ੍ਰੇਤੇ ਤੇ ਦੁਆਪਰ ਦੀ ਗੱਲ ਕਰਦੇ ਹਾਂ ਕਿ ਇਹਨਾਂ ਸਮਿਆਂ ਦੇ ਅੰਦਰ ਬਹੁਤ ਲੋਕ ਭਗਤੀਆਂ ਕਰਿਆ ਕਰਦੇ ਸਨ। ਜਦੋਂ ਨਦੀ ਦਾ ਪਾਣੀ ਸ਼ਾਂਤ ਹੋਵੇ ਉਦੋਂ ਬੇੜੀਆਂ ਚੱਲ ਜਾਂਦੀਆਂ ਨੇ। ਜਦੋਂ ਸਾਗਰਾਂ ਦੇ ਵਿੱਚ ਵੱਡੇ ਵੱਡੇ ਹੜ੍ਹ ਤੇ ਸੁਨਾਮੀ ਲਹਿਰਾਂ ਆ ਜਾਣ, ਉਦੋਂ ਫਿਰ ਮਜ਼ਬੂਤ ਬੇੜਿਆਂ ਦੀ, ਵੱਡੇ ਜਹਾਜ਼ਾਂ ਦੀ ਲੋੜ ਪੈਂਦੀ ਏ। ਕਲਯੁਗ ਹੈ, ਕਲਯੁਗ ਦੇ ਅੰਦਰ ਬੇੜੀਆਂ ਨਹੀਂ ਕੰਮ ਕਰਨਗੀਆਂ, ਕਲਯੁਗ ਦੇ ਅੰਦਰ ਜਹਾਜ਼ ਦੀ ਲੋੜ ਪਈ ਹੈ। ਉਹ ਜਹਾਜ਼ ਹੈ ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲ ਇਸ਼ਾਰਾ ਕਰਕੇ ਸਾਹਿਬ ਕਹਿਣ ਲੱਗੇ, ਗ੍ਰੰਥ ਜਹਾਜ਼ ਸੋ ਭੌਜਲ ਕੋ ਤਰ ਜਾਤ ਸੁਖੇਨ ਜਿਨੀ ਚਿਤ ਲਾਇਓ। ਫਿਰ ਸਿੱਖ ਸੰਗਤਾਂ ਨੇ ਹੋਰ ਸਵਾਲ ਕੀਤੇ ਮਹਾਰਾਜ ਆਪ ਜੀ ਬਾਰੇ। ਸਾਹਿਬ ਕਹਿਣ ਲੱਗੇ, ਸ੍ਰੀ ਗੁਰੂ ਕੇਰ ਸਰੀਰ ਜੋ ਸਭ ਥਾਨ ਸਮੈ ਸਭ ਨਹਿ ਦਰਸੈ ਹੈ। ਗੁਰੂ ਸਾਹਿਬ ਜੀ ਦੇ ਸਰੀਰ ਹਰ ਥਾਂ ਤੇ ਨਹੀਂ ਦੇ ਸਕਦੇ। ਜੇ ਸਰੀਰ ਲੰਬਾ ਸਮਾਂ ਰਹਿ ਸਕਦੇ ਹੁੰਦੇ, ਗੁਰੂ ਨਾਨਕ ਸਾਹਿਬ ਜੀ ਨੂੰ ਪਤਾ ਸੀ 239 ਸਾਲ ਦਾ ਸਮਾਂ ਥੋੜਾ ਸਮਾਂ ਨਹੀਂ, ਇੱਕ ਸਰੀਰ ਏਡਾ ਲੰਬਾ ਸਫ਼ਰ ਨਹੀਂ ਕਰ ਸਕਦਾ। ਸਰੀਰ ਕਾਲ ਦੇ ਵਿੱਚ ਹੈ, ਸਰੀਰ ਬਚਪਨ ਵਿੱਚ ਵੀ ਹੈ, ਜਵਾਨੀ ਵਿੱਚ ਵੀ ਹੈ, ਬੁਢਾਪੇ ਵਿੱਚ ਵੀ ਹੈ ਤੇ ਮੌਤ ਵਿੱਚ ਵੀ ਹੈ। ਤਾਂ ਗੁਰੂ ਸਾਹਿਬ ਜੀ ਨੇ 10 ਜਾਮੇ ਧਾਰਨ ਕੀਤੇ। ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ, ਸਿੱਖ ਸੰਗਤ ਜੀ, ਆਪ ਜੀ ਵਰਗੀਆਂ ਗੁਰਮੁਖ ਸੰਗਤਾਂ ਬਿਰਾਜਮਾਨ ਸਨ ਉਦੋਂ। ਮੇਰੇ ਸਾਹਿਬ ਕਹਿਣ ਲੱਗੇ, ਸਿੱਖ ਸੰਗਤ ਜੀ, ਅੱਜ ਮੈਂ ਰਾਮਸਰ ਦੀ ਧਰਤੀ ਤੇ ਆ, ਜੇ ਐਸੇ ਸਮੇਂ ਕੋਈ ਕਾਬਲ ਦੀ ਧਰਤੀ ਤੇ ਆ ਕੇ ਇਹ ਗੱਲ ਉੱਥੇ ਆਖੇ ਕਿ ਮੈਨੂੰ ਗੁਰੂ ਅਰਜਨ ਸਾਹਿਬ ਜੀ ਦੇ ਦਰਸ਼ਨ ਹੋ ਜਾਣ, ਨਹੀਂ ਹੋਣਗੇ। ਪਿਸ਼ੌਰ ਦੀ ਸੰਗਤ ਆਖੇ ਕਿ ਮੈਨੂੰ ਹੁਣੇ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਹੋ ਜਾਣ, ਨਹੀਂ ਹੋ ਜਾਣਗੇ। ਇੱਥੋਂ ਤੱਕ ਕਹਿ ਦਿੱਤਾ ਕਿ ਜੇ ਮੈਂ ਰਾਮਸਰ ਦੀ ਧਰਤੀ ਤੇ ਆ ਤੇ ਹੁਣ ਕੋਈ ਸ਼੍ਰੀ ਦਰਬਾਰ ਸਾਹਿਬ ਅੰਦਰ ਆਖੇ ਮੈਨੂੰ ਦਰਸ਼ਨ ਹੋ ਜਾਣ ਗੁਰੂ ਅਰਜਨ ਸਾਹਿਬ ਦੇ, ਨਹੀਂ ਹੋਣਗੇ। ਲੰਬਾ ਸਮਾਂ ਸਰੀਰ ਨਹੀਂ ਲੈਂਦਾ, ਹਰ ਥਾਂ ਤੇ ਸਰੀਰ ਮੌਜੂਦ ਵੀ ਨਹੀਂ ਹੁੰਦਾ। ਸ਼੍ਰੀ ਗੁਰੂ ਕੇਰ ਸਰੀਰ ਜੋ ਸਭ ਥਾਨ ਸਮੈ ਸਭ ਨਹਿ ਦਰਸੈ ਹੈ, ਗ੍ਰੰਥ ਰਿਦਾ ਗੁਰ ਕੋ ਇਹ ਜਾਣੋ ਉੱਤਮ ਹੈ ਸਭ ਕਾਲ ਰਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਾਗਜ਼ ਨਾ ਸਮਝਿਓ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਆਹੀ ਨਾ ਸਮਝਿਓ। ਇਹ ਗੁਰੂ ਨਾਨਕ ਦਾ ਹਿਰਦਾ ਜੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਹਿਰਦਾ ਜੇ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ, ਗੁਰ ਸਿੱਖੋ ਹਰ ਕਰਤਾ ਆਪ ਮੂੰਹ ਕਢਾਏ। ਇਹ ਰੱਬ ਦੀ ਬਾਣੀ ਹੈ, ਇਹਦੇ ਤੇ ਤਰਕ ਨਾ ਕਰਿਓ, ਭਲਾ ਚਾਹੁੰਦੇ ਹੋ ਤੇ। ਫਿਰ ਮੇਰੇ ਸਾਹਿਬ ਕਹਿਣ ਲੱਗੇ, ਮੇਰੇ ਸਰੂਪ ਤੇ ਦੀਰਘ ਹੈ, ਸਾਹਿਬ ਜਾਣ ਅਦੈਬ ਕਹਿ ਹੈ। ਮੇਰੇ ਸਰੂਪ ਤੋਂ ਬਹੁਤ ਵੱਡੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹਨੂੰ ਆਪਣਾ ਮਾਲਕ ਸਮਝ ਕੇ ਮੱਥਾ ਟੇਕਣ ਲੱਗਿਆ ਐਵੇਂ ਆਨਾਕਾਨੀ ਨਹੀਂ ਕਰਨੀ, ਢਿੱਲ ਨਹੀਂ ਵਰਤਣੀ। ਇਹਨੂੰ ਜ਼ਾਹਰਾ ਕੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਨਮਸਕਾਰ ਕਰਨ ਲੱਗਿਆ ਪਿਆਰ ਨਾਲ ਨਮਸਕਾਰ ਕਰਨੀ ਹੈ। ਕਿਉਂ? ਇਹ ਮੇਰੇ ਤੋਂ ਹੀ ਵੱਡਾ ਜੇ ਸਿੱਖੋ। ਤੇ ਸਿੱਖਾਂ ਨੇ ਬੜੇ ਬੜੇ ਸਵਾਲ ਕੀਤੇ। ਸਤਿਗੁਰੂ ਸਾਹਿਬ ਜੀ ਕਹਿਣ ਲੱਗੇ, ਜੇਤਕ ਅਦਬ ਗ੍ਰੰਥ ਰਾਖੈ ਤੇਤਕ ਹੀ ਫਲ ਪਾਵੇਗੋ। ਗੁਰੂ ਕੇ ਸਿੱਖਾ, ਜਿੰਨਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਕਰੇਗਾ ਓਨਾ ਹੀ ਤੈਨੂੰ ਫਲ ਮਿਲੇਗਾ। ਇਹ ਤੇਰੀ ਭਾਵਨਾ ਤੇ ਗੱਲ ਹੈ। ਸਿੱਖ ਸਰੀਰ ਤਜੈ ਤਿਸ ਪਿੱਛੇ ਗ੍ਰੰਥ ਕੋ ਪਾਠ ਕਰਾਵੇਗੋ। ਸਿੱਖ ਸਰੀਰ ਛੱਡ ਜਾਵੇ, ਉਹਦੇ ਤੋਂ ਪਿੱਛੇ ਲਾਜ਼ਮੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਕਰਵਾਉਣਾ, ਪਾਠੀ ਸਿੰਘ ਦੀ ਸੇਵਾ ਕਰਨੀ, ਭਾਵਨਾ ਦੇ ਨਾਲ ਅਰਦਾਸ ਕਰਨੀ। ਸਾਹਿਬ ਕਹਿੰਦੇ ਨੇ, ਸਿੱਖ ਸਰੀਰ ਤਜੈ ਤਿਸ ਪਿੱਛੇ ਗ੍ਰੰਥ ਕੋ ਪਾਠ ਕਰਾਵੇਗੋ। ਇਸ ਮਹਾਨ ਗ੍ਰੰਥ ਦਾ ਉਦੋਂ ਪਾਠ ਕਰਵਾਇਓ ਔਰ ਹੁੰਦਾ ਰਿਹਾ, ਅੱਜ ਤੱਕ ਹੋ ਰਿਹਾ ਤੇ ਅਗਾਂਹ ਵੀ ਹੋਵੇਗਾ। ਮੈਂ ਇੱਕ ਬੇਨਤੀ ਕਰਦਿਆਂ ਸੰਗਤ ਜੀ, ਜੇ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਤੇ ਅਸੀਂ ਹੈ, ਜੇ ਗੁਰੂ ਗ੍ਰੰਥ ਸਾਹਿਬ ਨਹੀਂ ਹੈ ਅਸੀਂ ਕੱਖ ਵੀ ਨਹੀਂ ਹੈ।
ਬਾਪ ਦਿਸੈ ਵੇਜਾਤ ਨਾ ਹੋਈ। ਪਿਓ ਸਾਹਮਣੇ ਹੋਵੇ ਕੋਈ ਹਰਾਮੀ ਨਹੀਂ ਕਹਿ ਸਕਦਾ। ਜਿਸ ਬੱਚੇ ਦਾ ਮਾਂ ਤੇ ਹੋਵੇ ਪਰ ਬਾਪ ਨਾ ਹੋਵੇ, ਲੋਕ ਉਹਨੂੰ ਹਰਾਮੀ ਕਹਿੰਦੇ ਨੇ, ਤੇਰਾ ਪਿਓ ਕੋਈ ਨਹੀਂ ਹੈ। ਦੁਨੀਆ ਹੋਵੇ ਤੇ ਗੁਰੂ ਨਾ ਹੋਵੇ ਤਾਂ ਸਾਨੂੰ ਕੋਈ ਕੀ ਆਖੇਗਾ? ਮੇਰੇ ਸਤਿਗੁਰੂ ਸਾਹਿਬ ਜੀ ਕਹਿੰਦੇ ਮੇਰਾ ਤੇ ਬਾਪ ਸਾਹਮਣੇ ਦਿਸਦਾ ਪਿਆ, ਏਕ ਪਿਤਾ ਏਕਸ ਕੇ ਹਮ ਬਾਰਕ। ਇਸ ਤਰ੍ਹਾਂ ਵਿਚਾਰਾਂ ਸੰਗਤਾਂ ਨੇ ਬਹੁਤ ਸਵਾਲ ਕੀਤੇ ਗੁਰੂ ਸਾਹਿਬ ਜੀ ਦੇ ਉੱਪਰ। ਗੁਰੂ ਸਾਹਿਬ ਜੀ ਨੇ ਹਰ ਸਵਾਲ ਦਾ ਜਵਾਬ ਦਿੱਤਾ। ਸੰਗਤ ਨਿਹਾਲ ਹੋ ਗਈ। ਇਮ ਵਿਚਾਰ ਕਰ ਨਿੰਦਰਾ ਪਾਈ। ਇਸ ਤਰ੍ਹਾਂ ਵਿਚਾਰਾਂ ਕਰਦਿਆਂ ਕਰਦਿਆਂ ਗੁਰੂ ਅਰਜਨ ਸਾਹਿਬ ਜੀ ਥੋੜਾ ਸਮਾਂ ਸੁੱਤੇ ਨੇ। ਅੱਜ ਦੀ ਜਿਹੜੀ ਰਾਤ ਹੈ, ਆਪਾਂ 1 ਸਤੰਬਰ ਦੀ ਰਾਤ ਲਈਏ, ਕਿਉਂਕਿ ਸਾਡੇ ਸਿੱਖ ਜਗਤ ਅੰਦਰ ਅੱਜ ਤੱਕ ਤੇ 1 ਸਤੰਬਰ ਨੂੰ ਪ੍ਰਕਾਸ਼ ਪੁਰਬ ਮਨਾਇਆ ਜਾਂਦਾ, ਅੱਗੋਂ ਹੁਣ ਰੱਬ ਜਾਣੇ ਕੀ ਬਣਦਾ ਜਾ ਰਿਹਾ। 1 ਸਤੰਬਰ ਨੂੰ ਜਿਹੜੀ ਉਹ ਰਾਤ ਸੀਗੀ, ਗੁਰੂ ਅਰਜਨ ਸਾਹਿਬ ਜੀ ਸੰਗਤਾਂ ਨਾਲ ਵਿਚਾਰਾਂ ਕਰਦਿਆਂ ਕਰਦਿਆਂ ਥੋੜਾ ਸਮਾਂ ਸੁੱਤੇ ਨੇ। ਇਮ ਵਿਚਾਰ ਕਰ ਨਿੰਦਰਾ ਪਾਈ, ਜਾਗੇ ਜਾਮਣ ਜਾਮ ਰਹਾਈ। ਥੋੜਾ ਸਮਾਂ ਸੁੱਤੇ ਨੇ ਤੇ ਰਾਤ ਲੈਂਦਿਆਂ ਫਿਰ ਜਾਗ ਪਏ ਨੇ। ਬੁੱਢਾ ਪੁੰਨ ਗੁਰਦਾਸ ਸੋ ਜਾਗੇ। ਭਾਈ ਬੁੱਢਾ ਜੀ, ਭਾਈ ਗੁਰਦਾਸ ਜੀ ਉਹ ਵੀ ਜਾਗੇ ਨੇ। ਸ਼੍ਰੀ ਗੁਰ ਚਰਨ ਪ੍ਰੇਮ ਮਹਿ ਪਾਗੇ। ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਪਿਆਰੇ ਚਰਨਾਂ ਦੇ ਨਾਲ ਉਹ ਵੀ ਜੁੜ ਗਏ ਨੇ। ਸੋਚ ਰਾਮ ਸਰ ਕੀਨ ਇਸ਼ਨਾਨਾ। ਸਿੱਖ ਸੰਗਤ ਉੱਠੀ ਹੈ, ਵਾਹਿਗੁਰੂ ਵਾਹਿਗੁਰੂ ਕਰਦਿਆਂ ਉੱਠੇ ਨੇ ਸਾਰੇ। ਤੇ ਰਾਮਸਰ ਜਿਹੜਾ ਸਰੋਵਰ ਹੈ, ਜਿਸ ਥਾਂ ਤੇ ਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਗ੍ਰੰਥ ਰਚਨਾ ਕੀਤਾ ਹੈ, ਜਿੱਥੇ ਸਤਿਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਭਾਈ ਗੁਰਦਾਸ ਗੁਰੂ ਜੀ ਦੀ ਬਾਣੀ ਜੁਦਾ ਕਰੀਏ, ਮੀਨੇ ਧਰਦੇ ਨੇ ਵਿੱਚ ਰਲਾ ਵਿੱਚ ਰਲਾ ਨਾ ਧਰੀਏ। ਭਾਈ ਸਾਹਿਬ ਜੀ ਇਸ ਬਾਣੀ ਦੇ ਅੰਦਰ ਮੀਣੇ, ਮੀਣੇ ਤੋਂ ਭਾਵ ਪ੍ਰਿਥੀ ਚੰਦੀਏ। ਪ੍ਰਿਥੀ ਚੰਦੀਏ ਜਿਹੜੇ ਸਨ ਉਹ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਵਰਤ ਕੇ ਕੱਚੀ ਪਿੱਲੀ ਬਾਣੀ ਵੀ ਉਚਾਰਨ ਲੱਗ ਪਏ ਸਨ। ਉਹ ਕਿਹੜੀ ਬਾਣੀ? ਅੱਜ ਤੱਕ ਵੀ ਬੋਲ ਅਸੀਂ ਟਰੈਕਟਰ ਟਰਾਲੀਆਂ ਤੇ ਲਿਖਾਏ ਹੋਏ ਨੇ ਕਿ ਨਾਮ ਖੁਮਾਰੀ ਨਾਨਕਾ ਚੜੀ ਰਹੈ ਦਿਨ ਰਾਤ। ਇਹ ਗੁਰਬਾਣੀ ਦਾ ਸ਼ਬਦ ਨਹੀਂ ਹੈ, ਇਹ ਭਾਈ ਗੁਰਦਾਸ ਦੀ ਵਾਰਾਂ ਦਾ ਸ਼ਬਦ ਨਹੀਂ ਹੈ, ਇਹ ਕਬਿੱਤ ਨਹੀਂ ਹੈ, ਭਾਈ ਨੰਦ ਲਾਲ ਦੀ ਇਹ ਰਚਨਾ ਨਹੀਂ ਹੈ। ਇਹ ਕਹਿੰਦੇ ਨੇ ਮਿਹਰਬਾਨ ਦੀ ਰਚਨਾ ਹੈ। ਇਹ ਅਸੀਂ ਕਿਉਂ ਲਿਖਾਉਂਦੇ ਆ? ਅਸੀਂ ਭੁੱਲ ਚੁੱਕੇ ਆ। ਕੱਚੀ ਬਾਣੀ ਕਿਹੜੀ ਹੈ? ਮੈਂ ਫਿਰ ਬੇਨਤੀ ਕਰਦਿਆਂ ਗੁਰਮੁਖੋ, ਅੱਜ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਵਿੱਚ ਹੀ ਗੋਦ ਵਿੱਚ ਬਹਿ ਕੇ ਚੁੰਮਟਿਆਂ ਵਾਲੇ ਆਪਣੀਆਂ ਧਾਰਨਾ ਪੜ੍ਹਦੇ ਨੇ, ਇਹੋ ਕੱਚੀ ਬਾਣੀ, ਹੋਰ ਕੱਚੀ ਬਾਣੀ ਕਿਹੜੀ ਹੈ? ਤੁਹਾਡਾ ਵੀ ਸਮਾਂ ਬਰਬਾਦ ਕਰਦੇ, ਆਪਣਾ ਵੀ ਕਰਦੇ, ਅਸੀਂ ਤੁਸੀਂ ਸਿਰ ਹਿਲਾਈ ਜਾਂਦੇ ਆ, ਸਾਨੂੰ ਚੇਤਾ ਹੀ ਭੁੱਲ ਜਾਂਦਾ ਵਾ। ਮੇਰੇ ਬਾਬੇ ਬਿਰਧ ਨੇ ਆਖਿਆ ਸੀਗਾ, ਗੁਰੂ ਅਮਰਦਾਸ ਮਹਾਰਾਜ ਜੀ ਨੇ, 10 ਗੁਰੂਆਂ ਤੋਂ ਸਭ ਤੋਂ ਵਡੇਰੀ ਉਮਰ ਗੁਰੂ ਅਮਰਦਾਸ ਮਹਾਰਾਜ ਜੀ ਦੀ ਹੈ। ਬਜ਼ੁਰਗਾਂ ਦੀ ਗੱਲ ਤੇ ਘਰ 'ਚ ਕਹਿੰਦੇ ਮੰਨਣੀ ਚਾਹੀਦੀ, ਅਸੀਂ ਗੁਰੂ ਸਮਝ ਕੇ ਵੀ ਨਹੀਂ ਮੰਨਦੇ ਪਏ। ਬਜ਼ੁਰਗ ਦੀ ਗੱਲ ਤੇ ਘਰ ਵਿੱਚ ਮੰਨਣੀ ਚਾਹੀਦੀ ਹੈ। ਗੁਰੂ ਸਾਡਾ ਕਹਿੰਦਾ ਸੀਗਾ ਕਿ ਕੱਚੀ ਬਾਣੀ ਨਹੀਂ ਬੋਲਣੀ, ਜੇ ਬੋਲੋਗੇ ਤੇ ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ, ਕੁੱਖ ਲਾਹਾ ਨਹੀਂ ਮਿਲੇਗਾ।
ਤਾਂ ਸਤਿਗੁਰੂ ਸਾਹਿਬ ਜੀ ਨੇ ਜਦੋਂ ਪਾਵਨ ਪਵਿੱਤਰ ਗ੍ਰੰਥ ਤਿਆਰ ਕੀਤਾ, ਭਾਈ ਬੁੱਢਾ ਜੀ ਜਾਗੇ, ਸਾਰੇ ਜਾਗੇ, ਕਿਉਂਕਿ ਉਸ ਵਕਤ ਗੁਰੂ ਅਰਜਨ ਸਾਹਿਬ ਜੀ ਨੇ ਪੁੱਛਿਆ ਸੀ, ਬਾਬਾ ਬੁੱਢਾ ਸਾਹਿਬ ਜੀ, ਇਸ ਪਾਵਨ ਗ੍ਰੰਥ ਦਾ ਪ੍ਰਕਾਸ਼ ਕਿੱਥੇ ਹੋਣਾ ਚਾਹੀਦਾ ਹੈ? ਜਿਹਨੂੰ ਗ੍ਰੰਥੀ ਦਾ ਸਤਿਕਾਰ ਕਰਨਾ ਨਾ ਆਵੇ, ਉਹ ਗੁਰੂ ਅਰਜਨ ਸਾਹਿਬ ਜੀ ਦਾ ਇਤਿਹਾਸ ਪੜ੍ਹੇ, ਆਪੇ ਸਿਰ ਝੁਕ ਜਾਵੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਵੀ ਸਤਿਕਾਰ ਕਰਨਾ ਤੇ ਗ੍ਰੰਥੀ ਦਾ ਵੀ ਸਤਿਕਾਰ ਕਰਨਾ ਹੈ। ਖੈਰ, ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਤੁਸੀਂ ਜਾਣੀ ਜਾਣ ਜੇ, ਪਰ ਮੇਰੇ ਤੋਂ ਪੁੱਛਦੇ ਹੋ ਸਤਿਗੁਰੂ ਜੀ। ਨਿਮਰਤਾ ਦੇ ਪੁੰਜ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਸ਼੍ਰੀ ਦਰਬਾਰ ਸਾਹਿਬ ਦੇ ਨਾਲੋਂ ਵੱਡੀ ਹੋਰ ਕਿਹੜੀ ਸਥਾਨ ਹੋ ਸਕਦਾ ਹੈ? ਪ੍ਰਿੰਸੀਪਲ ਸਤਬੀਰ ਸਿੰਘ ਜੀ ਕਹਿੰਦੇ ਨੇ, ਇੱਕ ਵਾਰ ਨਿਗਾਹ ਨੂੰ ਟਿਕ ਟਿਕਾ ਕੇ ਵੇਖੋ, ਸ਼੍ਰੀ ਦਰਬਾਰ ਸਾਹਿਬ ਵੱਡਾ ਜਹਾਜ਼ ਨਜ਼ਰ ਆਵੇਗਾ ਤੇ ਇਸ ਜਹਾਜ਼ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਮਲਾਹ ਨਜ਼ਰ ਆਵੇਗਾ। ਖੈਰ, ਮੈਂ ਬੇਨਤੀ ਕਰ ਰਿਹਾ ਸਾਂ, ਬੁੱਢਾ ਪੁੰਨ ਗੁਰਦਾਸ ਸੋ ਜਾਗੇ, ਸ਼੍ਰੀ ਗੁਰ ਚਰਨ ਪ੍ਰੇਮ ਮੈਂ ਪਾਗੇ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਜਾਗੇ, ਸੋਚ ਰਾਮ ਸਰ ਕੀਨ ਇਸ਼ਨਾਨਾ, ਬਦਰੀ ਤਰ ਬੈਠੇ ਕਰ ਧਿਆਨਾ। ਰਾਮਸਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਏ ਤੇ ਜਿਹੜੀ ਵੱਡੀ ਸਾਰੀ ਬੇਰੀ ਹੈ, ਉਹਦੇ ਥੱਲੇ ਸਤਿਗੁਰੂ ਸਾਹਿਬ ਜੀ ਬਿਰਾਜਮਾਨ ਹੋ ਗਏ ਨੇ। ਸਿੱਖ ਵੀ ਇਕਾਗਰ ਹੋ ਗਏ ਅਕਾਲ ਪ੍ਰਮਾਤਮਾ ਦੇ ਵਿੱਚ ਤੇ ਗੁਰੂ ਵੀ ਇਕਾਗਰ ਹੋ ਗਿਆ। ਦਵੈ ਘਟਕਾ ਲਖ ਅੰਮ੍ਰਿਤ ਕਾਲਾ, ਸ਼੍ਰੀ ਅਰਜਨ ਬਚ ਕਹਿਓ ਰਸਾਲਾ। ਜਦੋਂ ਮੇਰੇ ਗੁਰੂ ਅਰਜਨ ਸਾਹਿਬ ਜੀ ਨੇ ਵੇਖਿਆ ਕਿ ਦੋ ਘੜੀਆਂ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ ਹੈ, ਉਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਮੁਖ ਦੇ ਵਿੱਚੋਂ ਅੰਮ੍ਰਿਤ ਬਚਨ ਕਹੇ ਨੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਪਵਿੱਤਰ ਮੁਖ ਦੇ ਵਿੱਚੋਂ ਅੰਮ੍ਰਿਤ ਬਚਨ ਕਹੇ ਨੇ। ਉਹ ਬਚਨ ਕਿਹੜੇ ਸਨ? ਬੁੱਢਾ ਨਿਜ ਸਿਰ ਪਰ ਧਾਰ ਗ੍ਰੰਥ। ਪਹਿਲਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਛਿਆ, ਬਾਬਾ ਬੁੱਢਾ ਸਾਹਿਬ ਜੀ, ਪ੍ਰਕਾਸ਼ ਕਿੱਥੇ ਹੋਣਾ ਚਾਹੀਦਾ ਹੈ? ਫਿਰ ਸਤਿਗੁਰੂ ਸਾਹਿਬ ਜੀ ਨੇ ਹੋਰ ਕਿਸੇ ਨੂੰ ਨਹੀਂ ਆਖਿਆ, ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ, ਬਾਬਾ ਬੁੱਢਾ ਸਾਹਿਬ ਜੀ, ਆਪਣੇ ਸਿਰ ਦੇ ਉੱਪਰ ਪਾਵਨ ਪਵਿੱਤਰ ਗ੍ਰੰਥ ਨੂੰ ਧਰਨਾ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਧਰਨਾ ਕਰੋ। ਅਸੀਂ ਕਹਿੰਦੇ ਗ੍ਰੰਥੀ ਸਿੰਘ ਦਾ ਜੀਵਨ, ਪਹਿਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਨੇ ਸੰਗਤ ਜੀ, ਤੇ ਅਸੀਂ ਕਹਿੰਦੇ ਆ ਗ੍ਰੰਥੀ ਸਿੰਘ ਦਾ ਜੀਵਨ ਬਾਬਾ ਬੁੱਢਾ ਸਾਹਿਬ ਵਰਗਾ ਜੀਵਨ ਹੋਣਾ ਚਾਹੀਦਾ, ਚਾਹੀਦਾ, ਹੋ ਨਹੀਂ ਸਕਦਾ, ਚਲੋ ਘੱਟੋ ਘੱਟ ਯਤਨ ਤੇ ਕਰੇ, ਯਤਨ ਤੇ ਕਰੇ। ਪਰ ਅੱਜ ਗ੍ਰੰਥੀ ਸਿੰਘ ਵੀ ਅਧੂਰੇ ਆਪਾਂ ਹੋ ਗਏ। ਜਦੋਂ ਸਾਡੀਆਂ ਮੋਬਾਈਲਾਂ ਦੇ ਵਿੱਚ ਗੋਲਕ ਚੋਰੀ ਦੀਆਂ ਫੋਟੋਆਂ ਆ ਗਈਆਂ, ਅੱਜ ਸਾਡਾ ਵੀ ਕੰਮ ਖਰਾਬ ਹੋ ਗਿਆ। ਪਰ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਾਂਗਾ, ਪ੍ਰਬੰਧਕ ਜਨੋ, ਆਪਣੇ ਗ੍ਰੰਥੀ ਸਿੰਘਾਂ ਦਾ ਧਿਆਨ ਰੱਖੋ ਕਿ ਉਹਨਾਂ ਦਾ ਟਾਈਮ ਪਾਸ ਹੋ ਰਿਹਾ, ਕਿਤੇ ਅਸੀਂ ਮਜਬੂਰ ਕਰਕੇ ਉਹਨਾਂ ਨੂੰ ਚੋਰ ਤਾਂ ਨਹੀਂ ਬਣਾ ਰਹੇ, ਉਹਨਾਂ ਦਾ ਗਲਾ ਤਾਂ ਨਹੀਂ ਘੁੱਟ ਰਹੇ ਕਿਤੇ ਉਹਨਾਂ ਦੀ ਮਿਹਨਤ ਦਾ। ਉਹਨਾਂ ਗ੍ਰੰਥੀ ਸਿੰਘ ਦਾ ਖਿਆਲ ਰੱਖੋ ਕਿ ਉਹਦੀ ਆਰਥਿਕ ਹਾਲਤ ਜਿਹੜੀ ਆ ਠੀਕ ਠਾਕ ਹੈ, ਅਸੀਂ ਜ਼ਿੰਮੇਵਾਰ ਹਾਂ ਉਸ ਗ੍ਰੰਥੀ ਸਿੰਘ ਦੇ।
ਔਰ ਪਹਿਲੇ ਗ੍ਰੰਥੀ ਸਿੰਘ ਬਾਬਾ ਬੁੱਢਾ ਸਾਹਿਬ ਨੇ। ਤੇ ਯਾਦ ਰੱਖਿਓ, ਅਸੀਂ ਕਹਿੰਦੇ ਆ ਸਾਰੇ ਕਿ ਸਭ ਤੋਂ ਪਹਿਲਾ ਗ੍ਰੰਥੀ ਸਿੰਘ ਬਾਬਾ ਬੁੱਢਾ ਸਾਹਿਬ, ਤੇ ਹਰ ਗ੍ਰੰਥੀ ਬਾਬਾ ਬੁੱਢਾ ਸਾਹਿਬ ਵਰਗਾ ਸਬਰ ਸੰਤੋਖੀ ਕਿਰਤੀਆ ਹੋਣਾ ਚਾਹੀਦਾ ਹੈ। ਤੇ ਪਹਿਲੇ ਗ੍ਰੰਥ ਚੁੱਕਣ ਵਾਲੇ ਵੀ ਬਾਬਾ ਬੁੱਢਾ ਸਾਹਿਬ ਨੇ, ਪਹਿਲੇ ਸੀਸ ਦੇ ਉੱਪਰ ਗ੍ਰੰਥ ਚੁੱਕਣ ਵਾਲੇ ਵੀ ਬਾਬਾ ਬੁੱਢਾ ਸਾਹਿਬ ਨੇ। ਤੇ ਗੁਰਮੁਖ ਪਿਆਰਿਓ, ਗ੍ਰੰਥ ਚੁੱਕਣ ਵਾਲਾ ਵੀ ਤੇ ਬਾਬਾ ਬੁੱਢਾ ਸਾਹਿਬ ਵਰਗਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਅੱਜ ਜਿਹੜੀ ਸਾਡੀ ਹਾਲਤ ਹੋਈ ਪਈ ਹੈ, ਪ੍ਰਕਾਸ਼ ਤੇ ਅਸੀਂ ਮਨਾਈ ਜਾਂਦੇ ਪਏ ਆ, 1469 ਤੋਂ ਪਹਿਲਾਂ ਵਾਲੀ ਸਾਡੀ ਅੱਜ ਹਾਲਾਤ ਵੇਖਣ ਵਾਸਤੇ ਮਿਲ ਜਾਂਦੀ ਹੈ ਜੇ ਅੱਜ ਵੇਖਣੀ ਹੋਵੇ ਤੇ। 1469 ਚ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਹੋਇਆ ਨਾ, ਤੇ ਜਦੋਂ ਭਾਈ ਗੁਰਦਾਸ ਜੀ ਨੇ ਆਖਿਆ ਸੀ ਕਿ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਤੇ ਅੱਜ ਕੀ ਸਾਡੀ ਹਾਲਤ? ਅੱਜ ਅਸੀਂ ਚਾਨਣ ਵਿੱਚ ਆ, ਸੂਰਜ ਤੇ ਚੜਿਆ ਹੋਇਆ ਏ, ਪਰ ਅੱਜ ਵੀ ਦੇਹਧਾਰੀ ਸਾਡੇ ਵੱਲ ਅੱਖਾਂ ਕੱਢ ਕੇ ਵਹਿੰਦੇ ਪਏ ਆ, ਅਸੀਂ ਉਹਨਾਂ ਦੇ ਸ਼ਿਕਾਰ ਹੁੰਦੇ ਪਏ ਆ। ਅੱਜ ਵੀ ਅਗਿਆਨਤਾ ਸਾਡੇ ਵਿੱਚ ਉਸੇ ਤਰ੍ਹਾਂ ਹੈ। ਜਿਹੜੇ ਗੁਰੂ ਨੇ ਸਾਨੂੰ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਸੰਗਤ ਜੀ, ਗੁਰੂ ਨੇ ਗੁਰਬਾਣੀ ਪੜ੍ਹਨ ਵਾਸਤੇ ਤੇ ਗੁਰਬਾਣੀ ਬਣਨ ਵਾਸਤੇ ਸਾਨੂੰ ਇਹ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦਿੱਤਾ, ਪਰ ਅੱਜ ਅਸੀਂ 101 ਅਖੰਡ ਪਾਠ, 102 ਅਖੰਡ ਪਾਠ, ਹਜ਼ਾਰ ਹਜ਼ਾਰ ਦੀਆਂ ਲੜੀਆਂ ਚਲਾ ਕੇ, ਤੇ ਮੇਰੇ ਮਨ ਵਿੱਚ ਜਿਹੜੀ ਵਿਚਾਰ ਇਹ ਇਹੀਓ ਆਈ ਹੈ ਕਿ ਅੰਨੇ ਵਸ ਮਾਨਕ ਪਿਆ, ਹੋਰ ਕੁਝ ਵੱਧ ਨਹੀਂ ਹੈ। ਅੰਨੇ ਵਸ ਮਾਨਕ ਪਿਆ, ਕੀਮਤੀ ਰਤਨ ਸੀਗਾ, ਅੰਨਿਆਂ ਦੇ ਵਸ ਪੈ ਗਿਆ। ਕਿਸੇ ਨੇ ਮੂੰਹ ਬੰਨ ਲਿਆ, ਕਿਸੇ ਨੇ ਕੰਨ ਬੰਨ ਲਏ, ਨਾ ਕੁਝ ਬੋਲਣਾ ਤੇ ਨਾ ਕੁਝ ਚੱਲਣਾ। ਕਹਾਣੀ ਇਸੇ ਤਰ੍ਹਾਂ ਬਤੀਤ ਹੋ ਜਾ ਰਹੀ ਹੈ। ਖੈਰ, ਮੈਂ ਬੇਨਤੀ ਕਰ ਰਿਹਾ ਸਾਂ, ਗ੍ਰੰਥੀ ਸਿੰਘ ਬਾਬਾ ਬੁੱਢਾ ਸਾਹਿਬ ਵਰਗਾ ਹੋਣਾ ਚਾਹੀਦਾ ਏ ਤੇ ਗ੍ਰੰਥ ਚੁੱਕਣ ਵਾਲਾ ਵੀ ਬਾਬਾ ਬੁੱਢਾ ਸਾਹਿਬ ਵਰਗਾ ਹੋਣਾ ਚਾਹੀਦਾ। ਸਿੱਖ ਰਹਿਤ ਮਰਿਆਦਾ ਦੀ ਜਦੋਂ ਵਿਚਾਰ ਚੱਲਦੀ ਪਈ ਸੀ ਤੇ ਉਸ ਵਕਤ ਵਿਚਾਰਵਾਨ ਸੱਜਣਾ ਨੇ ਕਿਹਾ, ਜਦੋਂ ਅੱਤ ਦੀ ਮਜਬੂਰੀ ਹੋਵੇ ਤੇ ਜੋੜਾ ਪਾ ਲੈਣਾ ਤੇ ਭਰਮ ਨਹੀਂ ਕਰਨਾ। ਜੋੜਾ ਅੱਤ ਦੀ ਮਜਬੂਰੀ, ਉਹ ਸਾਨੂੰ ਚੇਤਾ ਭੁੱਲ ਗਿਆ ਮਜਬੂਰੀ ਕੀ ਹੁੰਦੀ ਹੈ, ਕਿਉਂਕਿ ਸੁੱਖ ਮਿਲ ਗਏ ਨੇ। ਕਦੇ ਮਜਬੂਰੀਆਂ ਹੁੰਦੀਆਂ ਸਨ, ਸਾਡੇ ਵੱਡੇ ਵਡੇਰੇ ਜੰਗਲਾਂ ਵਿੱਚ ਰਿਹਾ ਕਰਦੇ ਸਨ, ਬੜੇ ਬੜੇ ਵੱਡੇ ਕੰਡੇ ਸਨ, ਝਾੜੀਆਂ ਦੇ ਵਿੱਚੋਂ ਦੀ ਲੰਘਣਾ ਪੈਂਦਾ ਸੀਗਾ, ਪਰ ਉਹ ਸਿੱਖ ਕਹਿੰਦਾ ਸੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਹੀਂ ਸਰਦਾ। ਫਿਰ ਕੀ ਜੋੜੇ ਦੀ ਕਾਹਦੀ ਗੱਲ ਹੈ, ਪਰ ਗ੍ਰੰਥ ਕੋਲ ਹੋਣਾ ਜ਼ਰੂਰੀ ਹੈ। ਪਰ ਅਸੀਂ ਉਸ ਗੱਲ ਤੇ ਭਰਮ ਕੀਤਾ, ਪਰ ਸਾਨੂੰ ਇਸ ਗੱਲ ਦੀ ਸ਼ਰਮ ਨਹੀਂ ਆਉਂਦੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਪਵਿੱਤਰ ਸਰੂਪ ਸਿਰ ਤੇ ਉਹ ਚੁੱਕ ਰਿਹਾ ਜਿਹਦੇ ਸਿਰ ਤੇ ਦਸਤਾਰ ਨਹੀਂ ਹੈ, ਕੇਵਲ ਰੁਮਾਲ ਹੈ, ਜਿਹੜਾ ਮਾਂ ਨੇ ਨੱਕ ਪੂੰਝਣ ਵਾਸਤੇ ਦਿੱਤਾ ਸੀਗਾ, ਉਹ ਬੰਦਾ ਗੁਰੂ ਗ੍ਰੰਥ ਸਾਹਿਬ ਚੁੱਕ ਲਿਆ। ਮੈਂ ਕਈ ਵਾਰ ਆਪਣੀ ਅੱਖੀਂ ਵੇਖੀ ਬਾਤ ਕਹਿੰਦਾ ਹੁੰਨਾ ਵਾਂ, ਮੈਂ ਆਪਣੀ ਅੱਖਾਂ ਨਾਲ ਵੇਖਿਆ, ਕਿਸੇ ਬਗਾਨੇ ਪਿੰਡ ਤੋਂ ਗ੍ਰੰਥੀ ਆਇਆ ਹੋਵੇਗਾ, ਸਾਡਾ ਕਿਰਤ ਜੀ ਹੋਈ, ਸਤਿਗੁਰੂ ਨੇ ਸੁਕਿਰਤ ਬਖਸ਼ਿਸ਼ ਕੀਤੀ ਹੈ, ਜਾਣਾ ਹੈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਚੁੱਕਣ ਵਾਲਾ ਮੋਨਾ ਹੈ, ਸਿਰ ਤੇ ਰੁਮਾਲ ਹੈ, ਪਾਣੀ ਤਰੌਂਕਣ ਵਾਲਾ ਮੋਨਾ ਹੈ, ਨਾਲ ਜਾਣ ਵਾਲਾ ਮੋਨਾ ਹੈ, ਸਿਰਫ ਇੱਕ ਚੌਰ ਕਰਨ ਵਾਲਾ ਗ੍ਰੰਥੀ ਸਿੰਘ ਜਿਹੜਾ ਉਹ ਸਿੱਖ ਹੈ, ਬਾਕੀ ਸਾਰੇ ਮੋਨੇ ਨੇ। ਕੀ ਉਹ ਬਾਬਾ ਬੁੱਢਾ ਸਾਹਿਬ ਵਰਗੇ ਨਹੀਂ ਹੋਣੇ ਚਾਹੀਦੇ? ਕੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਕਰ ਰਹੇ ਇਸ ਤਰੀਕੇ ਦੇ ਨਾਲ? ਕਿ ਅਸੀਂ ਸਿੱਖੀ ਨੂੰ ਆਪਣੇ ਘਰੋਂ, ਕਿ ਅਸੀਂ ਫੋਟੋ ਵੇਖ ਕੇ ਕਿਹਾ ਕਰਾਂਗੇ ਵੀ ਇਹ ਸਿੱਖ ਹੁੰਦੇ ਸਨ, ਇਹ ਗੁਰਬਾਣੀ ਪੜ੍ਹਨ ਵਾਲੇ ਸਿੱਖ ਹੁੰਦੇ ਸਨ? ਅਸੀਂ ਤੇ ਹਮਣ ਕਰਾਇਆ ਕਰਨੇ, ਅਸੀਂ ਤੇ ਪੰਡਤ ਬਣਦੇ ਜਾ ਰਹੇ ਹਾਂ। ਰਹਿੰਦੀ ਖੂੰਹਦੀ ਕਸਰ ਸਾਡੇ ਆਗੂ ਕੱਢੀ ਜਾਂਦੇ ਨੇ, ਸਾਡੇ ਇਤਿਹਾਸਕ ਦਿਹਾੜਿਆਂ ਨੂੰ ਗਾਂਹ ਪਿਛਾਂਹ ਕਰ ਕਰਕੇ ਰਹਿੰਦੀ ਖੂੰਹਦੀ ਕਸਰ ਉਹ ਕੱਢੀ ਜਾਂਦੇ ਨੇ। ਜੇ ਦਿਨ ਦੇ ਦਿਨ ਮਨਾਇਆ ਜਾਵੇ ਤੇ ਸਾਡੇ ਸਿੱਖ ਬੱਚਿਆਂ ਨੂੰ ਪਤਾ ਲੱਗ ਜਾਣਾ ਇਸ ਗੱਲ ਦਾ ਵੀ ਪਹਿਲਾ ਪ੍ਰਕਾਸ਼ 1 ਸਤੰਬਰ ਨੂੰ ਹੋਇਆ ਸੀਗਾ। ਖੈਰ, ਬਾਬਾ ਬੁੱਢਾ ਸਾਹਿਬ ਜੀ ਨੂੰ ਸਤਿਗੁਰੂ ਨੇ ਹੁਕਮ ਕੀਤਾ, ਬਾਬਾ ਬੁੱਢਾ ਸਾਹਿਬ ਜੀ, ਬੁੱਢਾ ਸਾਹਿਬ ਬੁੱਢਾ ਨਿਜ ਸਿਰ ਪਰ ਧਰ ਗ੍ਰੰਥ, ਆਗੇ ਚਲੋ ਸੁਧਾ ਸਰਪੰਥ। ਮਹਾਕਵੀ ਕਵੀ ਰਾਜ ਸੰਤੋਖ ਸਿੰਘ ਜੀ, ਉਹਨਾਂ ਦੀ ਲਿਖਤ ਹੈ ਕਿ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਬਾਬਾ ਬੁੱਢਾ ਸਾਹਿਬ ਜੀ, ਇਸ ਪਾਵਨ ਪਵਿੱਤਰ ਗ੍ਰੰਥ ਨੂੰ ਆਪਣੇ ਸਿਰ ਤੇ ਧਰਨਾ ਕਰੋ। ਸੁਧਾਸਰ, ਸੁਧਾਸਰ ਦਾ ਮਤਲਬ ਅੰਮ੍ਰਿਤ ਸਰੋਵਰ ਸ੍ਰੀ ਦਰਬਾਰ ਸਾਹਿਬ, ਉਧਰ ਨੂੰ ਚੱਲਣਾ ਕਰੋ। ਮਾਨ ਬਾਕਲੇ ਭਇਓ ਅਗਾਰੇ। ਬਾਬਾ ਬੁੱਢਾ ਸਾਹਿਬ ਜੀ ਨੇ ਆਗਿਆ ਮੰਨੀ ਤੇ ਗੁਰੂ ਸਾਹਿਬ ਜੀ ਦੇ ਅੱਗੇ ਅੱਗੇ ਤੁਰ ਪਏ। ਚਮਰ ਗੁਰੂ ਅਰਜਨ ਕਰ ਧਾਰੇ। ਗੁਰਦੁਆਰੇ ਦਾ ਪ੍ਰਧਾਨ ਹੋਵੇ ਤੇ ਉਹ ਆਖੇਗਾ ਮੈਂ ਅੱਗੇ ਅੱਗੇ ਹੋ ਕੇ ਜਾਣਾ, ਸਰੋਪਾ ਮੈਂ ਲੈਣਾ, ਬਾਕੀ ਸਾਰੇ ਪਿੱਛੇ ਹੋਣ। ਪਰ ਗੁਰਬਾਣੀ ਦੇ ਕਰਤਾ ਸ਼ਬਦ ਗੁਰੂ ਪ੍ਰਕਾਸ਼ਿਓ ਗੁਰੂ ਅਰਜਨ ਦੇਵ ਮਹਾਰਾਜ, ਸਤਿਗੁਰੂ ਸਾਹਿਬ ਜੀ ਨੇ ਇਹ ਨਹੀਂ ਆਖਿਆ ਮੈਂ ਅੱਗੇ ਹੋਣਾ। ਮੇਰੇ ਸਤਿਗੁਰੂ ਸਾਹਿਬ ਜੀ ਨੇ ਚੌਰ ਸਾਹਿਬ ਫੜਿਆ, ਕਿੰਨਾ ਮੁਬਾਰਕ ਚੌਰ ਸਾਹਿਬ ਹੈ। ਕੇਸ ਕਤਲ ਕਰਵਾਉਣ ਵਾਲੇ ਆ, ਐਵੇਂ ਚੌਰ ਸਾਹਿਬ ਨੂੰ ਹੱਥ ਨਾ ਪਾਇਆ ਕਰ ਆ ਕੇ। ਇਹ ਪ੍ਰਬੰਧਕ ਨਹੀਂ ਡੱਕਦੇ, ਉਹ ਡਰਦੇ ਨੇ ਕਪੱਤ ਤੋਂ ਵੀ ਅਸੀਂ ਕੀ ਡੱਕਣਾ ਵਾ। ਪਰ ਚੌਰ ਸਾਹਿਬ ਗੁਰੂ ਅਰਜਨ ਸਾਹਿਬ ਨੇ ਪੜ੍ਹਿਆ, ਆਪਣੇ ਅੰਦਰ ਝਾਤੀ ਮਾਰ ਕੇ ਮੇਰੀ ਸੂਰਤ ਜਿਹੜੀ ਗੁਰੂ ਅਰਜਨ ਸਾਹਿਬ ਨਾਲ ਰਲਦੀ ਹੈ, ਮੇਰੀ ਸੂਰਤ ਗੁਰੂ ਅਰਜਨ ਸਾਹਿਬ ਨਾਲ ਰਲਦੀ ਹੈ। ਇਹ ਪੂਰਨੇ ਪਾਏ ਨੇ ਸਾਡੇ ਵਾਸਤੇ ਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਿੱਦਾਂ ਕਰਨਾ। ਐਵੇਂ ਗ੍ਰੰਥੀ ਸਿੰਘ ਕੋ ਅਰਦਾਸਾਂ ਕਰਾਈ ਜਾਣੀਆਂ। ਗੁਰੂ ਸਾਹਿਬ ਕਹਿੰਦੇ ਜੇਤਕ ਅਦਾਇਬ ਗ੍ਰੰਥ ਰਾਖੈ ਤੇਤਕ ਹੀ ਫਲ ਪਾਵੇਗੋ। ਖੈਰ, ਸਤਿਗੁਰੂ ਸਾਹਿਬ ਜੀ ਨੇ ਚੌਰ ਸਾਹਿਬ ਫੜਿਆ, ਬੜੇ ਪ੍ਰੇਮ ਦੇ ਨਾਲ ਚੌਰ ਸਾਹਿਬ ਦੀ ਸੇਵਾ ਕਰਦੇ ਨੇ। ਸਾਹਿਬ ਕਹਿੰਦੇ ਸੰਖ ਅਣਕ ਲਗ ਦੁੰਦਬ ਬਾਜੇ, ਵੱਡੇ ਤੇ ਛੋਟੇ ਸੰਖ ਨਗਾਰੇ ਵੱਜੇ ਨੇ, ਜੈ ਜੈਕਾਰ ਊਚ ਸੁਰ ਗਾਜੇ। ਸਿੱਖ ਸੰਗਤਾਂ ਇੰਨੀ ਖੁਸ਼ੀ ਵਿੱਚ ਨੇ ਕਿ ਅੱਜ ਸਾਨੂੰ ਸਾਡਾ ਗ੍ਰੰਥ ਮਿਲ ਗਿਆ, ਸਾਨੂੰ ਸਾਡਾ ਵਿਧਾਨ ਮਿਲ ਗਿਆ ਹੈ। ਗੁਰਮੁਖੋ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਜੇ ਸਮਝ ਲਓ ਸਿੱਖ ਸੰਪੂਰਨਤਾ ਵਿੱਚ ਨਹੀਂ ਆਇਆ, ਅਜੇ ਗਰਭ ਕਾਲ ਵਿੱਚ ਹੈ। 10ਵੇਂ ਜਾਮੇ ਵਿੱਚ ਸਿੱਖ ਦੀ ਸੰਪੂਰਨਤਾ ਹੋਈ, ਇਹਨੂੰ ਬਾਣਾ ਮਿਲਿਆ ਨਾਲ। ਸਮਝ ਲੈਣਾ, ਜਿਸ ਤਰ੍ਹਾਂ ਬੱਚਾ ਮਾਂ ਦੇ ਗਰਭ ਵਿੱਚ ਹੈ, ਪਰ ਜਨਮ ਤੋਂ ਪਹਿਲਾਂ ਪ੍ਰਮਾਤਮਾ ਨੇ ਮਾਂ ਦੀ ਛਾਤੀ ਵਿੱਚ ਉਹਦੇ ਭੋਜਨ ਦਾ ਦੁੱਧ ਦੇ ਰੂਪ ਦੇ ਵਿੱਚ ਪ੍ਰਬੰਧ ਕਰ ਦਿੱਤਾ ਹੈ। ਅਜੇ ਬੱਚਾ ਸਿੱਖ ਗਰਭ ਕਾਲ ਵਿੱਚ ਹੈ। ਗੁਰੂ ਅਰਜਨ ਸਾਹਿਬ ਜੀ ਨੇ ਇਹ ਰਹਿਮਤ ਕੀਤੀ ਸਾਡੇ ਉੱਪਰ। ਸਿੱਖ ਸੰਗਤਾਂ ਜੰਕਾਰੇ ਲਾ ਲਾ ਕੇ ਖੁਸ਼ੀ ਦੇ ਨਾਲ ਆ ਰਹੀਆਂ ਨੇ। ਤਾਂ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ, ਸਤਿਗੁਰੂ ਜੀ ਦੇ ਨਾਲ ਸੁਪੁੱਤਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ, ਸੁੰਦਰ ਸ਼੍ਰੀ ਹਰਗੋਬਿੰਦ ਚੰਦ।
ਸੰਗ ਚਲਤ ਹੋਏ ਸ਼ੋਭ ਬਿਲੰਦ। ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਨਾਲ ਜਿਸ ਤਰ੍ਹਾਂ ਤਾਰਿਆਂ ਦੇ ਵਿੱਚ ਚੰਦ ਚੜਿਆ ਹੋਵੇ, ਇਸ ਤਰ੍ਹਾਂ ਸਤਿਗੁਰੂ ਜੀ ਨਾਲ ਨਾਲ ਜਾ ਰਹੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਵੀ। ਸਾਹਿਬ ਕਹਿੰਦੇ ਹਰ ਮੰਦਰ ਮਹਿ ਜਾਏ ਪਹੁੰਚੇ, ਰਾਗੀ ਰਾਗ ਕਰਤ ਸੁਰ ਉੱਚੇ। ਸ਼੍ਰੀ ਦਰਬਾਰ ਸਾਹਿਬ ਅੰਦਰ ਪਾਵਨ ਪਵਿੱਤਰ ਗ੍ਰੰਥ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲੈ ਕੇ ਪਹੁੰਚੇ ਨੇ। ਰਾਗੀ ਸਿੰਘ ਅੱਜ ਦੀ ਤਰ੍ਹਾਂ ਜਿਸ ਤਰ੍ਹਾਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਇਸ ਤਰ੍ਹਾਂ ਕੀਰਤਨ ਹੋ ਰਿਹਾ ਹੈ। ਰਾਗੀ ਸਿੰਘ ਕੀਰਤਨ ਕਰ ਰਹੇ ਨੇ। ਮੰਜੀ ਸਹਿਤ ਗ੍ਰੰਥ ਜੀ ਥਾਪ, ਬੈਠੇ ਨਿਕਟ ਗੁਰੂ ਤਬ ਆਪ। ਤੇ ਨਾਲ ਮੇਰੇ ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਵਾਰ ਭੋਗ ਕੇ ਸੁਣ ਮਨ ਲਾਏ, ਸ਼੍ਰੀ ਅਰਜਨ ਪੁਣ ਗਿਰਾ ਅਲਾਏ। ਬੁੱਢਾ ਸਾਹਿਬ ਖੋਲੋ ਗ੍ਰੰਥ ਲੇਹੋ ਆਵਾਜ਼, ਸੁਣੇ ਸਭ ਪੰਥ ਅਦਬ ਸੰਗ ਗ੍ਰੰਥ ਤਬ ਖੋਲਾ। ਬੜੇ ਪਿਆਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਖੋਲਿਆ ਏ। ਇਹ ਨਹੀਂ ਪਲਕ ਪਰੇ ਮਾਰੀ ਤੇ ਦੂਜਾ ਤੀਜਾ ਕੰਮ ਨਹੀਂ, ਬੜੇ ਪਿਆਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਖੋਲਿਆ ਏ। ਅਦਬ ਸੰਗ ਗ੍ਰੰਥ ਤਬ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਤੇ ਉਹ ਪਾਵਨ ਪਵਿੱਤਰ ਆਵਾਜ਼ ਸੀਗੀ ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਅੱਜ ਅਸੀਂ ਇਹ ਵੀ ਬੇਅਦਬੀ ਕੀਤੀ ਹੈ। ਮੈਂ ਇੱਕ ਮਿੰਟ 'ਚ ਸਮਾਪਤੀ ਕਰ ਦੇਣੀ ਹੈ। ਇਹ ਵੀ ਬੇਅਦਬੀ ਕੀਤੀ ਹੈ। ਹੁਕਮਨਾਮਾ ਵੀ ਪਹਿਲਾਂ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਅਸੀਂ ਅੱਜ ਕਹਿੰਦੇ ਆ ਕਿ ਫਲਾਣੇ ਨੇ ਗੁਰੂ ਦੀ ਬੇਅਦਬੀ ਕੀਤੀ, ਉਹਨੇ ਤੁਕ ਦੇ ਆਪਣੇ ਅੰਦਰ ਅਰਥ ਲਾ ਲਏ। ਗੁਰਮੁਖੋ, ਅੱਜ ਸਾਡੀ ਧੀ ਉਹਨੇ ਕੇਸ ਕਤਲ ਕੀਤੇ ਨੇ, ਸਾਡੇ ਬੱਚੇ ਨੇ ਕੇਸ ਕਤਲ ਕੀਤੇ ਨੇ, ਤੇ ਜਦੋਂ ਆਨੰਦ ਕਾਰਜ ਹੁੰਦਾ ਸੀ ਕਾਰਡ ਦੇ ਉੱਪਰ ਲਿਖ ਦਿੰਦੇ ਆ ਸੰਤਾਂ ਕੇ ਕਾਰਜ ਆਪ ਖਲੋਇਆ। ਕਿੱਧਰ ਦਾ ਸੰਤ ਆ ਤੂੰ? ਤੇਰਾ ਪਿਓ ਕਿੱਧਰ ਦਾ ਸੰਤ ਹੈ? ਤੇਰੀ ਧੀ ਕਿੱਧਰ ਦੀ ਸੰਤ ਹੈ? ਗੁਰਮੁਖੋ, ਸੰਤ ਗੁਰੂ ਅਰਜਨ ਸਾਹਿਬ ਜੀ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਨੇ। ਆਓ ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਬਾਣਾ ਵੀ ਹੋਣਾ ਜ਼ਰੂਰੀ ਹੈ। ਅੱਜ ਜੇ ਸਾਡੀਆਂ ਭੈਣਾਂ ਮਜਬੂਰ ਹੋ ਰਹੀਆਂ ਨੇ, ਉਹਨਾਂ ਨੇ ਬਾਣਾ ਲਾ ਦਿੱਤਾ। ਜਿੰਨਾ ਚਿਰ ਬਾਬੇ ਨਾਨਕ ਨੂੰ ਪਿਤਾ ਨਾ ਨਾ ਮੰਨਣਗੀਆਂ, ਓਨਾ ਚਿਰ ਭੈਣੋ ਇੱਜ਼ਤ ਰੱਖਣੀ ਬੜੀ ਔਖੀ ਬਾਤ ਹੈ। ਬਾਣਾ ਵੀ ਹੋਣਾ ਜ਼ਰੂਰੀ ਹੈ ਤੇ ਬਾਣੀ ਵੀ ਹੋਣੀ ਜ਼ਰੂਰੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਸਮੂਹ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ, ਕੋਟਨ ਕੋਟਾਨ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ। ਗੱਜ ਕੇ ਫਤਿਹ ਫੇਰ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਵਾਹਿਗੁਰੂ ਜੀ।